ਦੋਸਤੋ, ਇਸ ਵਕਤ HoshiarPur NEWS ਦੀ ਟੀਮ ਉਸ ਥਾਂ ਤੇ ਮੌਜੂਦ ਹੈ ਜਿੱਥੇ ਕਿ ਬੀਤੇ ਕੱਲ ਹੁਸ਼ਿਆਰਪੁਰ ਦੇ ਨਜ਼ਦੀਕੀ ਕਸਬਾ ਜੇਜੋਂ ਦੇ ਵਿੱਚ ਇੱਕ ਬੇਹੱਦ ਦਰਦਨਾਕ ਹਾਦਸਾ ਵਾਪਰਦਾ ਹੈ। ਸੋ ਤਸਵੀਰਾਂ ਵੀ ਨਾਲ ਦੇ ਨਾਲ ਤੁਹਾਨੂੰ ਉਸ ਗੱਡੀ ਦੀਆਂ ਦਿਖਾਈਆਂ ਜਾ ਰਹੀਆਂ ਨੇ, ਜਿਸ ਗੱਡੀ ਦੇ ਵਿੱਚ ਸਵਾਰ ਹੋ ਕੇ ਦੋ ਪਰਿਵਾਰ ਹੈ ਜਿਹੜੇ ਉਹ ਹਿਮਾਚਲ ਪ੍ਰਦੇਸ਼ ਦੇ ਦੇਹਰਾ ਪਿੰਡ ਤੋਂ ਆਏ ਸੀ, ਤਾਂ ਅੱਗੇ ਉਹ ਪਿੰਡ ਦੇ ਵਿੱਚ ਕਿਸੇ ਵਿਆਹ ਸਮਾਗਮ ਦੇ ਵਿੱਚ ਸ਼ਿਰਕਤ ਕਰਨ ਦੇ ਲਈ ਜਾ ਰਹੇ ਸੀ। ਉਹ ਤਸਵੀਰਾਂ ਤੁਹਾਨੂੰ ਇਹ ਦਿਖਾਈਆਂ ਜਾ ਰਹੀਆਂ ਨੇ ਉਸ ਗੱਡੀ ਦੀਆਂ, ਜਿਸ ਗੱਡੀ ਦੇ ਵਿੱਚ ਪਰਿਵਾਰ ਸ਼ਾਮਲ ਸੀ। ਕੈਮਰਾ ਪਰਸਨ ਨੂੰ ਕਹਾਂਗਾ ਕਿ ਥੋੜੀਆਂ ਨਜ਼ਦੀਕ ਆ ਕੇ ਉਹ ਤਸਵੀਰਾਂ ਜਿਹੜੀਆਂ ਉਹ ਦਿਖਾ ਦਿੱਤੀਆਂ ਜਾਣ। ਇਸ ਇਨੋਵਾ ਗੱਡੀ ਦੇ ਵਿੱਚ ਉਹ ਪਰਿਵਾਰ ਸਵਾਰ ਸੀ ਤੇ ਜਿਵੇਂ ਹੀ ਇਹ ਹਾਦਸਾ ਵਾਪਰਦਾ ਤੇ ਤੁਰੰਤ ਵੱਡੀ ਗਿਣਤੀ ਦੇ ਵਿੱਚ ਇਲਾਕਾ ਵਾਸੀ ਆ ਜਿਹੜੇ ਇੱਥੇ ਸਥਾਨਕ, ਉਹ ਇਕੱਤਰ ਹੋ ਜਾਂਦੇ ਨੇ, ਜਿਨ੍ਹਾਂ ਵੱਲੋਂ ਕਾਫੀ ਜ਼ਿਆਦਾ ਜਦੋਜਹਿਦ ਕੀਤੀ ਜਾਂਦੀ ਹੈ ਗੱਡੀ ਦੇ ਵਿੱਚ ਜੋ ਵਿਅਕਤੀ ਸਵਾਰ ਹੁੰਦੇ ਨੇ ਉਹਨਾਂ ਨੂੰ ਬਚਾਉਣ ਦੇ ਲਈ। ਹਾਲਾਂਕਿ ਉਹਨਾਂ ਦੀ ਵੀਡੀਓ ਵੀ ਸਾਹਮਣੇ ਆਈ ਹੈ ਜਿਸ ਵਿੱਚ ਉਹ ਮਦਦ ਦੀ ਗੁਹਾਰ ਲਾ ਰਹੇ ਸੀ ਤੇ ਹਾਲਾਂਕਿ ਪਿੰਡ ਵਾਸੀਆਂ ਵੱਲੋਂ ਕਾਫੀ ਜ਼ਿਆਦਾ ਜਿਹੜੀ ਉਹ ਜਦੋਜਹਿਦ ਕੀਤੀ ਗਈ ਹੈ ਤੇ ਇੱਕ ਵਿਅਕਤੀ ਨੂੰ, ਯਾਨੀ ਕਿ ਉਹ ਡਰਾਈਵਰ ਨੂੰ ਬਚਾਉਣ ਦੇ ਵਿੱਚ ਸਫਲ ਹੋਏ ਨੇ। ਸੋ ਗੱਡੀ ਦੀਆਂ ਤਸਵੀਰਾਂ ਵੇਖ ਕੇ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਹਾਦਸਾ ਕਿੰਨਾ ਕੁ ਜ਼ਿਆਦਾ ਖਤਰਨਾਕ ਹੋਵੇਗਾ। ਜਦੋਂ ਹਿਮਾਚਲ ਦੇ ਊਨਾ ਤਰਫੋਂ ਇਹ ਗੱਡੀ ਜੈਜੋ ਦੇ ਵਿੱਚ ਪਹੁੰਚਦੀ ਹੈ, ਜੈਜੋ ਖੱਡ ਨੂੰ ਕ੍ਰੋਸ ਕਰਨ ਲੱਗਦੀ ਹੈ, ਤਾਂ ਉਸ ਵਕਤ ਅਚਾਨਕ ਆਏ ਪਾਣੀ ਦੇ ਤੇਜ਼ ਬਹਾਵ ਕਾਰਨ ਗੱਡੀ ਹੈ ਜਿਹੜੀ ਉਹ ਖੱਡ ਦੇ ਵਿੱਚ ਰੁੜ ਜਾਂਦੀ ਹੈ। ਸੋ ਗੱਡੀ ਦੇ ਹਾਲਾਤ ਜੋ ਜਿਸ ਤਰ੍ਹਾਂ ਦੇ ਬਣੇ ਹੋਏ ਨੇ, ਉਹ ਚਾਹ ਕੇ ਵੀ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤੇ ਜਾ ਸਕਦੇ। ਗੱਡੀ ਅੰਦਰੋਂ ਤੇ ਬਾਹਰੋਂ ਪੂਰੀ ਤਰ੍ਹਾਂ ਦੇ ਨਾਲ ਰੇਤਾ ਦੇ ਨਾਲ ਭਰੀ ਹੋਈ ਹੈ ਤੇ ਇਸ ਗੱਡੀ ਦੇ ਵਿੱਚ 11 ਵਿਅਕਤੀ ਕੁੱਲ ਸਵਾਰ ਸਨ, ਜੋ ਜਾਣਕਾਰੀ ਹਾਸਲ ਹੋਈ ਹੈ, ਤੇ 11 ਦੇ ਵਿੱਚੋਂ ਦੱਸਿਆ ਜਾ ਰਿਹਾ ਸੀ ਕਿ 10 ਵਿਅਕਤੀਆਂ ਦੀ ਜਿਹੜੀ ਉਹ ਮੌਤ ਹੋਈ ਹੈ ਤੇ 10 ਦੇ ਵਿੱਚੋਂ 8 ਵਿਅਕਤੀਆਂ ਦੀਆਂ ਜਿਹੜੀਆਂ ਲਾਸ਼ਾਂ ਉਹ ਬਰਾਮਦ ਕਰ ਲਈਆਂ ਗਈਆਂ ਨੇ, ਰੈਸਕਿਊ ਕਰ ਲਈਆਂ ਗਈਆਂ ਨੇ। ਤਾਂ ਅਜੇ ਤੱਕ ਦੋ ਜੋ ਮ੍ਰਿਤਕ ਨੇ ਉਹਨਾਂ ਦੀਆਂ ਡੈੱਡ ਬੋਡੀਜ਼ ਨੂੰ ਜਿਹੜਾ ਲੱਭਣ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਰੈਸਕਿਊ ਆਪਰੇਸ਼ਨ ਚਲਾਇਆ ਜਾ ਰਿਹਾ। ਸੋ ਕੈਮਰਾ ਪਰਸਨ ਨੂੰ ਕਹਾਂਗਾ ਕਿ ਥੋੜਾ ਨਜ਼ਦੀਕ ਅੱਜ ਆ ਕੇ ਉਹ ਤਸਵੀਰਾਂ ਵੀ ਦਿਖਾ ਦਿੱਤੀਆਂ ਜਾਣ ਜਿਸ ਥਾਂ ਤੇ ਇਹ ਹਾਦਸਾ ਵਾਪਰਿਆ ਸੀ। ਸੋ ਠੀਕ ਤੁਸੀਂ ਪਿੱਛੇ ਵੇਖ ਸਕਦੇ ਹੋ ਕਿ ਇੱਕ ਬਹੁਤ ਵੱਡੀ ਖੱਡ ਆ ਜਿਹੜੀ ਹੈ, ਨਾਲ ਨਾਲ ਵੱਡੇ ਪਹਾੜ ਵੀ ਮੌਜੂਦ ਨੇ। ਤਾਂ ਉਸ ਥਾਂ ਤੋਂ ਤਸਵੀਰਾਂ ਦੇ ਵਿੱਚ ਆਪਾਂ ਜ਼ਿਆਦਾ ਅੱਗੇ ਨਹੀਂ ਜਾ ਸਕਦੇ ਕਿਉਂਕਿ ਪਾਣੀ ਭਰਿਆ ਹੋਇਆ, ਥੋੜਾ ਕਾਫੀ ਜ਼ਿਆਦਾ ਚਿੱਕੜ ਹੋਇਆ ਵਾ, ਤਾਂ ਅਸੀਂ ਅੱਗੇ ਜਾ ਕੇ ਜ਼ਿਆਦਾ ਨਹੀਂ ਦਿਖਾ ਸਕਦੇ। ਤਾਂ ਉਹ ਖੱਡ ਵਾ ਜਿਹੜੀ, ਉਸ ਥਾਂ ਤੇ ਕੈਮਰਾ ਪਰਸਨ ਨੂੰ ਕਹਾਂਗਾ ਅਜੇ ਜੀ ਦਿਖਾ ਦਿੱਤਾ ਜਾਣ। ਉਸ ਥਾਂ ਤੋਂ ਗੱਡੀ ਨੂੰ ਜਿਹੜਾ ਖਿੱਚ ਕੇ ਫਿਰ ਪ੍ਰਸ਼ਾਸਨ ਵੱਲੋਂ ਇੱਥੇ ਸਾਈਡ ਤੇ ਰਖਵਾਇਆ ਗਿਆ। ਤਾਂ ਉਸ ਥਾਂ ਤੇ ਗੱਡੀ ਆ ਕੇ ਜਿਹੜੀ ਉਹ ਫਸ ਜਾਂਦੀ ਹੈ। ਹਾਲਾਂਕਿ ਦੱਸਿਆ ਜਾ ਰਿਹਾ ਕਿ ਪਿੱਛੋਂ ਜਿਹੜੀ ਉਹ ਗੱਡੀ ਰੁੜ ਕੇ ਆਏ ਸੀ ਤਾਂ ਇਸ ਥਾਂ ਤੇ ਆ ਕੇ ਗੱਡੀ ਫਸ ਜਾਂਦੀ ਹੈ ਤੇ ਜਿਸ ਵਿੱਚੋਂ ਜੋ 11 ਵਿਅਕਤੀ ਜੋ ਸਵਾਰ ਹੁੰਦੇ ਨੇ ਤਾਂ ਉਹ ਪਾਣੀ ਦਾ ਬਹਾਵ ਇੰਨਾ ਕੁ ਜ਼ਿਆਦਾ ਤੇਜ਼ ਹੁੰਦਾ ਹੈ ਕਿ ਉਹ ਅੱਗੇ ਨੂੰ ਰੁੜ ਜਾਂਦੇ ਨੇ। ਤਾਂ ਹੁਣ ਵੀ ਪ੍ਰਸ਼ਾਸਨ ਵੱਲੋਂ ਲਗਾਤਾਰ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਕਿਉਂਕਿ ਅਜੇ ਤੱਕ ਦੋ ਲਾਸ਼ਾਂ ਜਿਹੜੀ ਉਹ ਬਰਾਮਦ ਨਹੀਂ ਹੋਈਆਂ ਨੇ, ਤਾਂ ਉਹਨਾਂ ਨੂੰ ਲੱਭਣ ਦੀ ਪ੍ਰਸ਼ਾਸਨ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਅਸੀਂ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਵਿਛੜੀਆਂ ਰੂਹਾਂ ਨੂੰ ਆਪਣੇ ਚਰਨਾਂ ਦੇ ਵਿੱਚ ਥਾਂ ਬਖਸ਼ਣ, ਤਾਂ ਪਰਿਵਾਰ ਨੂੰ ਜਿਹੜਾ ਉਹ ਭਾਣਾ ਮੰਨਣ ਦਾ ਬਲ ਬਖਸ਼ਣ, ਕਿਉਂਕਿ ਜਦੋਂ ਇਹ ਹਾਦਸਾ ਵਾਪਰਦਾ ਹੈ, ਜਿਵੇਂ ਹੁਸ਼ਿਆਰਪੁਰ ਦੀ ਜਾਣਕਾਰੀ ਮਿਲਦੀ ਹੈ ਤਾਂ ਤੁਰੰਤ ਜਿਹੜੇ ਜੇਜੋਂ ਦੇ ਪਿੰਡ ਵਾਸੀ ਨੇ, ਉਹ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਹੈ ਜਿਹੜੇ ਉਹ ਮੌਕੇ ਤੇ ਪਹੁੰਚਦੇ ਨੇ, ਉਹਨਾਂ ਵੱਲੋਂ ਰੈਸਕਿਊ ਆਪਰੇਸ਼ਨ ਵੀ ਚਲਾਇਆ ਜਾਂਦਾ ਹੈ। ਪਰੰਤੂ ਇਹ ਘਟਨਾ ਜੋ ਵਾਪਰੀ ਹੈ, ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀ ਇਹ ਘਟਨਾ ਹੈ। ਜਿਵੇਂ ਹੀ ਲੋਕਾਂ ਨੂੰ ਇਸ ਘਟਨਾ ਬਾਰੇ ਪਤਾ ਲੱਗਦਾ ਹੈ ਤਾਂ ਹਰ ਇੱਕ ਵਿਅਕਤੀ ਹੈ ਜਿਹੜਾ ਰੂਹ ਕੰਬ ਉੱਠਦੀ ਹੈ ਜਦੋਂ ਪਤਾ ਲੱਗਦਾ ਹੈ ਕਿ ਦੋ ਪਰਿਵਾਰ ਹੈ ਪੂਰੀ ਤਰ੍ਹਾਂ ਦੇ ਨਾਲ ਉਹ ਖਤਮ ਹੋ ਚੁੱਕੇ ਨੇ। ਸੋ ਪਿੰਡ ਵਾਸੀ ਵੀ ਇੱਥੇ ਮੌਜੂਦ ਨੇ, ਬਾਪੂ ਜੀ ਹੁਣੀ ਮੌਜੂਦ ਨੇ, ਤਾਂ ਕਾਰ ਦੇ ਹਾਲਾਤ ਵੇਖਣ ਆਏ ਨੇ। ਬਾਪੂ ਜੀ, ਇੱਥੋਂ ਦੇ ਰਹਿਣ ਵਾਲੇ ਹੋ ਜੀ ਤੁਸੀਂ? ਬਾਪੂ ਜੀ, ਅੱਛਾ ਜੀ, ਕਿਸ ਤਰ੍ਹਾਂ ਦੇ ਹਾਲਾਤ ਸੀ ਜਦੋਂ ਕੱਲ ਪਤਾ ਲੱਗਿਆ ਜੀ?
ਇਸ ਮੁੰਡੇ ਨੇ ਬਚਾਇਆ, ਉਹ ਇਹਨੂੰ ਪਤਾ, ਮੇਰਾ ਮੁੰਡਾ ਲੜਕਾ ਹੀ ਹੈ। ਇਹਨਾਂ ਨੇ ਉਹ ਇੱਕ ਬੰਦਾ ਬਚਾਇਆ।
ਅੱਛਾ, ਜਿਹੜਾ ਇੱਕ ਵਿਅਕਤੀ ਬਚਿਆ, ਡਰਾਈਵਰ।
ਹਾਂ, ਇਹ ਅਨੰਦਪੁਰ ਸਾਹਿਬ ਨੂੰ ਜਾ ਰਹੇ ਸੀਗੇ।
ਜੀ।
ਤੇ ਇੱਥੋਂ ਫਿਰ ਰੱਸਾ ਪਾ ਕੇ ਇਹਨਾਂ ਨੇ ਉਹ ਇੱਕ ਲਾਸ਼ ਬਚਾਈ, ਬਾਕੀ
ਭਾਜੀ ਹੁਣੀ ਆ, ਭਾਜੀ ਹੁਣਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਭਾਜੀ, ਕਿੱਦਾਂ ਹਾਦਸਾ ਵਾਪਰਿਆ ਸੀ? ਕਿਵੇਂ ਤੁਹਾਨੂੰ ਪਤਾ ਲੱਗਾ ਸੀ ਕਿ ਗੱਡੀ ਰੁੜ ਗਈ ਹੈ, ਖੱਡ ਦੇ ਵਿੱਚ ਰੁੜ ਕੇ ਆਈ ਹੈ ਜੀ?
ਅਸੀਂ ਅਨੰਦਪੁਰ ਸਾਹਿਬ ਨੂੰ ਚੱਲੇ ਸੀ।
ਜੀ।
ਤੇ ਮੂਹਰੇ ਗੱਡੀ ਰੁੜਦੀ ਸੀਗੀ।
ਜੀ।
ਅਸੀਂ ਉਸ ਵੇਲੇ ਮੂਹਰੇ ਆ ਗਏ ਇੱਥੇ।
ਜੀ।
ਤੇ ਉਹਨੇ ਰੱਸਾ ਰੁੱਸਾ ਖੋਲ੍ਹਿਆ ਗੱਡੀ ਨਾਲੋਂ, ਫਿਰ ਬਚਾਉਣ ਦੀ ਕੋਸ਼ਿਸ਼ ਕੀਤੀ, ਫਿਰ ਪਾਣੀ ਵੱਧ ਗਿਆ, ਫਿਰ ਹੜ੍ਹਨ ਲੱਗ ਪਏ ਸਾਰੇ, ਮੂਹਰਿਓਂ ਰੋਕਿਆ ਸੀ ਮੂਹਰਿਓਂ।
ਜੀ। ਅੱਛਾ, ਮਤਲਬ ਕਿ ਗੱਡੀ ਪਿੱਛੋਂ ਕਾਫੀ ਜ਼ਿਆਦਾ ਪਿੱਛੋਂ ਰੁੜ ਕੇ ਆਈ ਸੀਗੀ?
ਹਾਂਜੀ, ਪਿੱਛਿਓਂ ਰੁੜਦੀ ਆਈ। ਇੱਥੇ ਪਹਿਲਾਂ ਮੂਹਰੇ ਰੁਕ ਗਈ ਸੀਗੀ, ਫਿਰ ਬਾਅਦ ਚ ਵਿੱਚੋਂ ਗੱਡੀ ਵਿੱਚੋਂ ਲੱਗ ਪਏ ਨਿਕਲਣ।
ਤੇ ਹਾਲਾਤ ਭਾਜੀ ਕਿਸ ਤਰ੍ਹਾਂ ਦੇ ਸੀ ਜਦੋਂ ਤੁਸੀਂ ਬਚਾਉਣ ਦੀ, ਹਾਲਾਂਕਿ ਆਪਾਂ ਵੀਡੀਓ ਵੀ ਦੇਖੀਆਂ, ਵੀਡੀਓਜ਼ ਬਹੁਤ ਸਾਰੀਆਂ ਵਾਇਰਲ ਹੋਈਆਂ ਨੇ, ਨੌਜਵਾਨਾਂ ਨੇ ਬਹੁਤ ਜ਼ਿਆਦਾ ਜੱਦੋਜਹਿਦ ਕੀਤੀ ਤੁਹਾਡੇ ਵਰਗਿਆਂ ਨੇ ਬਚਾਉਣ ਦੀ ਉਹਨਾਂ ਨੂੰ।
ਹਾਂਜੀ, ਗੱਡੀ ਦੇ ਹਾਲਾਤ ਬਹੁਤ ਖਰਾਬ ਹੈ, ਪਾਣੀ ਬਹੁਤ ਤੇਜ਼ ਸੀਗਾ। ਹਾਂਜੀ।
ਤੇ ਇੱਕ ਵਿਅਕਤੀ ਨੂੰ, ਜਿਹੜਾ ਡਰਾਈਵਰ ਨੂੰ, ਉਹ ਸੇਫ ਕੀਤਾ ਗਿਆ, ਬਚਾ ਲਿਆ ਗਿਆ ਸੀਗਾ ਨਾ ਜੀ?
ਹਾਂਜੀ, ਉਹ ਪਹਿਲਾਂ ਬੇਹੋਸ਼ ਸੀਗਾ ਵਿੱਚ ਗੱਡੀ ਦੇ ਕਹਿੰਦੇ, ਪਹਿਲਾਂ ਕਹਿੰਦੇ ਮਰ ਗਿਆ, ਫੇਰ ਬਾਅਦ ਚ ਕੱਢ ਲਿਆ ਉਹਨਾਂ ਨੇ।
ਅੱਛਾ, ਅੱਛਾ ਜੀ।
ਹਾਂਜੀ।
ਮਤਲਬ ਕਿ ਉਦੋਂ ਸਹੀ ਸਲਾਮਤ ਸੀ, ਹੁਣ ਗੜ੍ਹਸ਼ੰਕਰ ਹਸਪਤਾਲ ਦੇ ਵਿੱਚ ਉਹ ਦਾਖਲ ਨੇ ਸ਼ਾਇਦ।
ਹਾਂਜੀ, ਹੁਣ ਦਾਖਲ ਹੈ, ਹੁਣ ਠੀਕ ਆ ਕਹਿੰਦੇ।
ਅੱਛਾ, ਹਰ ਵਾਰੀ ਇਸ ਤਰ੍ਹਾਂ ਦੇ ਹਾਲਾਤ ਹੁੰਦੇ ਨੇ। ਅੱਛਾ, ਰੋਡ ਕਿੰਨਾ ਕੁ ਭਾਜੀ ਇਹ ਚੱਲਦਾ ਇਹ?
ਰੋਡ ਤਾਂ ਬਹੁਤ ਚੱਲਦਾ ਜੀ।
ਬਾਪੂ ਜੀ, ਤੁਸੀਂ ਵੀ ਇੱਥੇ ਆਜੋ, ਤੁਹਾਡੇ ਨਾਲ ਵੀ ਗੱਲਬਾਤ ਕਰ ਲੈਂਦੇ ਆ।
ਬਹੁਤ ਜ਼ਿਆਦਾ ਚੱਲ ਰਿਹਾ।
ਰੋਡ ਕਿੰਨਾ ਕੁ ਬਾਪੂ ਜੀ ਇਹ ਚੱਲਦਾ ਇਹ?
ਜ਼ਿਆਦਾ, ਬਹੁਤ ਜ਼ਿਆਦਾ। ਊਨਾ, ਨੰਗਲ, ਜੋ ਵੀ ਬਾਬਾ ਬਾਲਕ ਨਾਥ ਦੇ ਸਭ ਦਿੱਲੀ ਤੋਂ ਜਾ ਰਹੇ ਆ ਸਭ।
ਜੀ। ਤਾਂ ਹਰ ਸਾਲ ਆਪਾਂ ਪਿਛਲੇ ਸਾਲ ਵੀ ਦੇਖਿਆ ਸੀ, ਇੱਥੋਂ ਦੀ ਵੀਡੀਓਜ਼ ਵਾਇਰਲ ਹੋਈਆਂ ਸਨ, ਤਾਂ ਕਾਫੀ ਜ਼ਿਆਦਾ ਖੱਡ ਦੇ ਵਿੱਚ ਪਾਣੀ ਆਇਆ ਸੀ, ਤਾਂ ਪਿੰਡਾਂ ਦਾ ਆਪਸੀ ਸੰਪਰਕ ਹੀ ਟੁੱਟ ਜਾਂਦਾ ਹੈ ਜੀ।
ਘਟਨਾ ਨਹੀਂ ਸੀ ਇਦਾਂ ਦੀ ਵਾਪਰੀ, ਇਹ ਪਹਿਲਾ ਹੀ ਚਾਂਸ ਹੋਇਆ ਇੱਥੇ।
ਤੇ ਲੱਗਦਾ ਨਹੀਂ ਸਰਕਾਰ ਨੂੰ ਜਿਹੜੇ ਇੱਥੇ ਸੁਹਿਰਦਤਾ ਹੁਣ ਲੈਣੀ ਚਾਹੀਦੀ ਹੈ, ਕਿਉਂਕਿ ਲੋਕ ਆਉਂਦੇ ਨੇ, ਉਹ ਹਿਮਾਚਲ ਤਰਫੋਂ ਵੀ ਆਉਂਦੇ ਨੇ, ਤੁਹਾਡਾ ਵੀ ਨਿੱਤ ਆਉਣਾ ਜਾਣਾ ਲੱਗਿਆ ਰਹਿੰਦਾ ਕਿ ਇੱਥੇ ਪੁਲ ਦਾ ਨਿਰਮਾਣ ਕੀਤਾ ਜਾਵੇ ਜਾਂ ਕੋਈ ਹਾਲਾਤ ਸੁਧਾਰੇ ਜਾਣ?
ਬਹੁਤ ਪੈਕੇਟ ਇੱਥੇ ਵੀ ਪੁਲ ਬਣਨੇ ਨੂੰ, ਇੱਕ ਸਕੂਲ ਕੋਲ ਬੱਚਿਆਂ ਦੀ ਬੜੀ ਤਕਲੀਫ ਹੁੰਦੀ ਹੈ ਆਉਣ ਨੂੰ, ਉੱਥੇ ਨਹੀਂ ਛੋਟੀ ਜਿਹੀ ਪੁਲੀ ਬਣ ਸਕਦੀ, ਇਹ ਸਰਕਾਰ ਨੇ ਕੀ ਬਣਾਉਣਾ, ਇਹ ਤਾਂ ਬਣ ਹੀ ਨਹੀਂ ਸਕਦਾ ਕਦੀ।
ਤੇ ਸੋ ਆਪਾਂ ਸਰਕਾਰ ਨੂੰ ਵੀ ਅਪੀਲ ਕਰਨਾ ਚਾਹੁੰਦੇ ਹਾਂ HoshiarPur NEWS ਚੈਨਲ ਦੇ ਮਾਧਿਅਮ ਰਾਹੀਂ ਕਿ ਇਸ ਲੋਕਾਂ ਦੀ ਜੋ ਮੰਗ ਹੈ, ਹਾਲਾਂਕਿ ਇਹ ਜੋ ਹਾਦਸਾ ਵਾਪਰਿਆ, ਇਸ ਤੋਂ ਬਾਅਦ ਬਹੁਤ ਸਾਰੇ ਰਾਜਨੀਤਿਕ ਆਗੂ ਨੇ, ਚਾਹੇ ਕੋਈ ਹਲਕਾ ਇੰਚਾਰਜ ਆ, ਚਾਹੇ ਮੰਤਰੀ ਨੇ, ਪ੍ਰਸ਼ਾਸਨ ਪਹੁੰਚਿਆ, ਕਿਉਂਕਿ ਜਿਹੜੇ ਸਿਆਸਤਦਾਨ ਹੁੰਦੇ ਨੇ ਉਹਨਾਂ ਨੇ ਜ਼ਿਆਦਾਤਰ ਸਿਆਸਤ ਹੀ ਕਰਨੀ ਹੁੰਦੀ ਹੈ। ਸੋ ਖੈਰ ਆਪਾਂ ਉਧਰ ਨੂੰ ਨਹੀਂ ਤੁਰਾਂਗੇ, ਉਸ ਬਾਬਤ ਵੀ ਆਪਾਂ ਇੱਕ ਅਲੱਗ ਵਿਸ਼ੇ ਤੇ ਗੱਲਬਾਤ ਕਰਾਂਗੇ। ਪਰੰਤੂ ਇਹ ਜੋ ਹਾਦਸਾ ਵਾਪਰਿਆ, ਇਕੱਲੇ ਜੇਜੋਂ ਪਿੰਡ ਦੇ ਲੋਕਾਂ ਨੂੰ ਹੀ ਨਹੀਂ, ਬਲਕਿ ਨਾ ਹੀ ਇਕੱਲੇ ਹੁਸ਼ਿਆਰਪੁਰ ਦੇ ਲੋਕਾਂ ਨੂੰ, ਪੰਜਾਬ ਭਰ ਦੇ ਲੋਕਾਂ ਨੂੰ ਜਿਹੜਾ ਝੰਜੋੜ ਕੇ ਰੱਖ ਦਿੱਤਾ ਹੈ, ਰੂਹ ਕੰਬਾਊ ਇਹ ਜੋ ਹਾਦਸਾ ਵਾਪਰਿਆ। ਸੋ ਮੈਂ ਆਖਰੀ ਦੇ ਵਿੱਚ ਤੁਹਾਨੂੰ ਵੀ ਅਪੀਲ ਕਰਨਾ ਚਾਹਾਂਗਾ ਕਿ ਜੇਕਰ ਤੁਸੀਂ ਕਿਤੇ ਸਫ਼ਰ ਕਰਦੇ ਹੋ ਤਾਂ ਰਾਹ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੁੰਦੇ ਨੇ ਤਾਂ ਕਿਸੇ ਵੀ ਤਰ੍ਹਾਂ ਦੀ ਮੂਰਖਤਾ, ਬੇਵਕੂਫੀ ਹੈ ਜਿਹੜੀ ਉਹ ਨਾ ਕੀਤਾ ਜਾਵੇ, ਕਿਉਂਕਿ ਆਪਣੇ ਪਰਿਵਾਰ ਤੋਂ ਵੱਧ ਕੇ, ਆਪਣੀ ਜ਼ਿੰਦਗੀ ਤੋਂ ਵੱਧ ਕੇ ਕੁਝ ਵੀ ਨਹੀਂ ਹੈ। ਤੇ ਨਾਲ ਦੇ ਨਾਲ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਜਦੋਂ ਸਾਨੂੰ ਪਤਾ ਹੈ ਕਿ ਹਾਲਾਤ ਖਰਾਬ ਹੈ, ਬਾਹਰ ਤੇਜ਼ ਬਾਰਿਸ਼ ਹੈ, ਤਾਂ ਸਫ਼ਰ ਕਰਨ ਤੋਂ ਵੀ ਜਿਹੜਾ ਉਹ ਪਰਹੇਜ਼ ਹੀ ਕੀਤਾ ਜਾਵੇ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarPur News ਦੇ ਨਾਲ।